ਬਾਈ, ਕਿਵੇਂ ਲੱਗੀ ਫਿਲਮ?
ਵਧੀਆ।
ਬਹੁਤ ਵਧੀਆ, ਬੈਸਟ।
ਬਹੁਤ ਵਧੀਆ ਜੀ, ਬਹੁਤ।
ਬਹੁਤ ਸੋਹਣੀ ਮੂਵੀ, ਬਹੁਤ
ਬਹੁਤ ਵਧੀਆ ਸੀ ਭਾਜੀ, ਪਰਿਵਾਰਕ ਮੂਵੀ ਸੀ, ਬਹੁਤ ਵਧੀਆ।
ਬਹੁਤ ਅੱਛੀ ਮੂਵੀ ਹੈ ਭਾਜੀ, ਪਰਿਵਾਰਕ ਮੂਵੀ ਹੈ, ਬਹੁਤ ਵਧੀਆ। ਤੁਸੀਂ ਆਪਣੀ ਫੈਮਿਲੀ ਨਾਲ, ਘਰ ਨਾਲ, ਪਰਿਵਾਰ ਨਾਲ ਬੈਠ ਕੇ ਦੇਖ ਸਕਦੇ।
ਮੂਵੀ ਬੜੀ ਵਧੀਆ ਸੀ, ਬੜਾ ਮਜ਼ਾ ਆਇਆ ਵੇਖ ਕੇ, ਬਹੁਤ ਸੋਹਣੀ, ਸਾਰਿਆਂ ਦੀ ਐਕਟਿੰਗ ਬੜੀ ਵਧੀਆ ਸੀ।
ਬਹੁਤ ਵਧੀਆ ਭਾਜੀ, ਬਹੁਤ ਜ਼ਿਆਦਾ ਵਧੀਆ। ਇੱਕ ਮੈਸੇਜ ਆ, ਬਹੁਤ ਵਧੀਆ ਮੈਸੇਜ ਦਿੱਤਾ ਨਿਰਵੈਰ ਵੀਰੇ ਨੇ। ਮੈਂ ਤਾਂ ਹੀ ਮੈਂ ਪੱਗ ਵੀ ਸੂਹੇ ਰੰਗ ਦੀ ਤਾਂ ਹੀ ਬੰਨ੍ਹ ਕੇ ਆਇਆ ਵਾਂ। ਮੂਵੀ ਦਾ ਨਾਮ ਵੀ ਸੂਹੇ ਵਿਚੀਰੇ ਵਾਲਿਆ ਵਾ। ਮਤਲਬ ਇੰਨਾ ਵਧੀਆ ਮੈਨੂੰ ਲੱਗਾ ਮੂਵੀ ਵੇਖ ਕੇ ਵੀ ਕੋਈ ਲਫ਼ਜ਼ ਹੈ ਨਹੀਂ, ਹਨਾ। ਨਿਰਵੈਰ ਵੀਰੇ ਦਾ ਡੈਬਿਊ ਹੈਗਾ, ਬਹੁਤ ਸੋਹਣਾ ਮੈਸੇਜ ਦਿੱਤਾ। ਹਾਂਜੀ, thank you.
ਵਧੀਆ ਫਿਲਮ ਸੀ ਉਹ, ਦੋਵੇਂ ਦੇਸ਼ਾਂ ਨੂੰ ਜੋੜਨ ਵਾਲੀ ਫਿਲਮ ਸੀ ਵੀ ਜਿਸ ਤਰ੍ਹਾਂ ਅੱਜ ਕੇ ਟਾਈਮ 'ਚ ਸਰਕਾਰਾਂ ਕਹਿੰਦੀ ਆ ਪਾਕਿਸਤਾਨ ਗਲਤ ਹੈ, ਪਰ ਇੱਕ ਹਿੱਸਾ ਵੀ ਦਿਖਾ ਰਹੇ ਆ ਉਹ ਮੂਵੀ ਦਿਖਾ ਕੇ ਵੀ ਪਾਕਿਸਤਾਨ ਸਹੀ ਵੀ ਹੈ। ਦੋਵੇਂ ਦੇਸ਼ਾਂ ਨੂੰ ਜੋੜਨ ਵਾਲੀ ਫਿਲਮ ਸੀ, ਬਹੁਤ ਵਧੀਆ।
ਬਹੁਤ ਵਧੀਆ ਫਿਲਮ ਸੀ ਵੀਰ। ਹਾਂਜੀ, ਨਿਰਵੈਰ ਦਸ ਚੋਂ ਦਸ ਨੰਬਰ ਵੀਰ, ਬਹੁਤ ਵਧੀਆ ਫਿਲਮ ਸੀ।
ਵੀਰੇ, ਬਹੁਤ ਵਧੀਆ ਫਿਲਮ ਆਈ। ਸਭ ਤੋਂ ਬੈਸਟ ਸੀ ਜਿਹੜਾ ਪੰਜਾਬ ਪਰਲੇ ਚੜ੍ਹਦਾ ਤੇ ਲਹਿੰਦੇ ਪੰਜਾਬ ਦਾ ਜੋ ਰਿਸ਼ਤਾ ਦਿਖਾਇਆ ਨਾ, ਜੋ ਆਪਣੀ ਪੀੜ੍ਹੀਆਂ ਦੀ ਪੀੜ੍ਹੀ ਦਰ ਪੀੜ੍ਹੀ ਨਿਕਲਦਾ, ਉਸ ਚੀਜ਼ ਨੂੰ ਸਭ ਉਹ ਚੀਜ਼ ਮੈਨੂੰ ਸਭ ਤੋਂ ਵਧੀਆ ਲੱਗੀ ਵੀਰੇ। ਨਿਰਵੈਰ ਪੰਨੂ ਦੀ ਭਾਈ ਨੈਚੁਰਲ ਐਕਟਿੰਗ ਆਈ, ਐ ਐ ਲੱਗ ਹੀ ਨਹੀਂ ਰਿਹਾ ਸੀ ਐਕਟ ਕਰ ਰਿਹਾ, ਉਹ ਨੈਚੁਰਲ ਐਕਟਿੰਗ ਸੀਗੀ ਬਾਈ ਦੀ। ਐਕਸਪ੍ਰੈਸ਼ਨ, ਡਾਇਲੋਗ ਸਾਰੇ ਵਧੀਆ ਸੀਗੇ।
ਬਹੁਤ ਵਧੀਆ ਮੂਵੀ ਸੀਗੀ, ਫੈਮਿਲੀ ਮੂਵੀ ਸੀਗੀ, ਸਾਰੇ ਦੇਖਣ, best movie.
Amazing movie C, actor new C but acting perfect ਸੀਗੀ।
ਸਟੋਰੀ ਕਿੱਦਾਂ ਲੱਗੀ?
ਬਹੁਤ ਵਧੀਆ, ਮਤਲਬ ਸਾਰਾ ਬੈਕ ਦਿਖਾਇਆ ਹੈ, ਵਧੀਆ ਸੀਗੀ।
ਵਧੀਆ ਸੀ ਫਿਲਮ।
ਬਹੁਤ ਵਧੀਆ, ਬਹੁਤ ਅੱਛੀ ਫਿਲਮ।
ਬਹੁਤ ਪਿਆਰੀ ਫਿਲਮ ਹੈ, ਬਹੁਤ ਅੱਛੀ ਸਟੋਰੀ ਹੈ।
ਸਟੋਰੀ ਬਹੁਤ ਵਧੀਆ ਨੇ, ਆਪਣੇ ਪੰਜਾਬ ਬਾਰੇ ਦੱਸਿਆ ਗਿਆ, ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਬਾਰੇ। ਬਹੁਤ ਵਧੀਆ ਭਾਜੀ, ਬਹੁਤ ਵਧੀਆ ਐਕਟਿੰਗ, ਬੜੀ ਸੋਹਣੀ ਐਕਟਿੰਗ ਕਰੀ ਹੈ। ਆਪਾਂ ਕਹਾਂਗੇ ਸਾਰੇ ਜ਼ਰੂਰ ਦੇਖਣ ਆਇਓ ਆਪਣੀ ਫੈਮਿਲੀ ਦੇ ਨਾਲ।